ਹਾਲ ਹੀ ਨਾ ਹੋਣ।
ਕੋਈ ਗੱਲ ਨਹੀਂ, ਅਸੀਂ ਵੀ ਦੇਖਦੇ ਹਾਂ।
ਜੇ ਅਸੀਂ ਜੇ ਇਨਸਾਫ ਨਾ ਨਾ ਮਿਲਿਆ,
ਇਨਸਾਫ ਦਵਾ ਕੇ ਰਵਾਂਗੇ। ਅਸੀਂ ਇਨਸਾਫ ਦਵਾ ਕੇ ਰਵਾਂਗੇ।
ਘੰਟਾ ਕੁੜੀ ਤੋਂ ਟਾਈਮ ਵੇਸਟ ਕੀਤਾ। ਜੇ ਤੁਸੀਂ ਘੰਟਾ
ਕੁੜੀ ਮਹੱਲੇ ਦੇ ਮੁੰਡਿਆਂ ਨੇ ਲੱਭੀ, ਦੱਸੋ।
ਜੇ ਘੰਟਾ ਤੁਸੀਂ waste
ਹੈਂ? police ਵਾਲੇ ਅੰਦਰ ਜਾ ਕੇ ਦੇਖ ਕੇ ਤੇ ਵਾਪਸ ਆ ਗਏ। ਕਮਾਲ ਹੋ ਗਈ। ਕੁੜੀ ਨਹੀਂ ਲੱਭੀ ਇੰਨੀ ਦੇਰ ਦੀ, ਕੁੜੀ ਨਹੀਂ ਲੱਭੀ। ਕੀ ਪਤਾ ਕਿ ਸਾਹ ਰਹਿੰਦੇ
ਬੀਬਾ ਬਚ ਦਿਲ ਤੇ ਵੱਜਦੀ ਨਾ ਆਪਣੇ ਬੱਚੇ ਨਾਲ, ਪਤਾ ਕਦੋਂ ਲੱਗਦਾ।
ਹਾਂ, ਅਸੀਂ ਰਿਕਾਰਡਿੰਗ ਲਈ ਨਹੀਂ ਆਏ।
ਤੁਹਾਨੂੰ ਅਸੀਂ ਲੈ ਕੇ ਆਏ, ਤੁਹਾਡੇ ਵਾਸਤੇ ਖੜੇ ਆ ਬੈਰੀਕੇਡ ਤੋਂ ਜਿਹੜੇ ਸਾਰੇ। ਅਸੀਂ ਥੋੜਾ ਲੈ ਕੇ ਆਏ ਕਿਸੇ ਨੂੰ।
ਅਸੀਂ ਰਿਕਾਰਡਿੰਗ ਲਈ ਨਹੀਂ ਆਏ ਆ।
ਅਸੀਂ ਮੀਡੀਆ ਲੈ ਕੇ ਨਹੀਂ ਆਏ।
ਮੀਡੀਆ ਲੈ ਕੇ ਤੁਸੀਂ ਚਲ ਆਇਆ, ਆਪਾਂ ਆਪਣੀ ਕਾਰਵਾਈ ਕਰਾਂਗੇ।
ਕੀ ਹੋਇਆ ਕੀ ਹੁਣ? ਕੀ ਕੀ ਗੱਲ ਕੀ ਹੋਈ ਜੀ?
ਚੱਲ ਚੱਲ ਚੱਲ। ਅੰਦਰ ਨੱਪੀ ਰੱਖੀ, ਠੀਕ ਹੈ ਜੀ।
ਔਰ ਮਹੱਲੇ ਦੇ ਮੁੰਡਿਆਂ ਨੇ ਕੁੜੀ ਲੱਭੀ ਹੈ।
ਜੇ ਜੇ ਲੱਭ ਲੈਂਦੇ, ਕੀ ਪਤਾ ਕੁੜੀ ਦੇ ਵਿੱਚ ਸਾਹ ਹੁੰਦੇ ਤੇ ਕੁੜੀ ਬਚ ਹੀ ਜਾਂਦੀ, ਉਹਨੂੰ ਹਸਪੀਟਲ ਲੈ ਜਾਇਆ ਜਾਂਦਾ।
ਬਾਥਰੂਮ ਤੋੜ ਕੇ। ਬਚ ਜਾਂਦਾ
ਉਹ ਮਾਂ ਦਾ ਹਾਲ ਦੇਖੋ ਕੀ ਹੋ ਰਿਹਾ।
ਪੁਲਿਸ
ਜਿਹਦੀ ਕੁੜੀ ਨੂੰ ਏਦਾਂ ਦਾ ਕੀਤਾ ਹੈ।
ਰੱਬ ਜਾਣੇ ਉਹਨਾਂ
ਇਹਨਾਂ ਨੇ ਸੈਟਿੰਗ ਕਰ ਲਈ।
ਇਹ ਜੇ ਚਾਹੁੰਦੇ ਤਾਂ ਕੁੜੀ ਬਚਾ ਸਕਦੇ ਸੀ, ਇਹਨਾਂ ਨੇ ਬਚਾਈ ਨਹੀਂ, ਜਾਣ ਬੂਝ ਕੇ ਨਹੀਂ ਬਚਾਈ ਕੁੜੀ।
ਨਹੀਂ, ਬੈਰੀਕੇਡ ਦੀ ਗੱਲ ਕੀਤੀ ਜਾ ਰਹੀ ਸੀ, ਬੈਰੀਕੇਡ।
ਇਹਨਾਂ ਨੂੰ ਡਰ ਹੈ ਜੀ ਸਾਡੇ ਖਿਲਾਫ ਨਾ ਕੋਈ ਬੋਲ ਪਵੇ।
ਐ ਕੋਈ ਬੋਲ ਨਾ ਦੇਵੇ। ਇਹ ਸਾਰਾ ਇਹ ਸਰਕਾਰਾਂ ਦੇ ਸਿਆਪੇ ਆ ਸਾਰੇ। ਪਤਾ ਕੌਣ ਕੌਣ ਕਿੱਥੇ ਕਿੱਥੇ ਰਲਿਆ।
ਤੁਹਾਡਾ ਕੀ- ਕੀ ਨਾਮ ਕੀ ਤੁਹਾਡਾ ਮੈਡਮ?
ਜੀ, ਮੇਰਾ ਸੁਮਨ ਰਾਣਾ।
ਤੁਹਾਡਾ ਜੀ? ਅੱਛਾ, ਕਿੱਥੇ ਲੋਕਲ ਹੀ ਰਹਿਣ ਵਾਲੇ ਤੁਸੀਂ ਇੱਥੇ?
ਹਾਂਜੀ, ਲੋਕਲ ਹੀ ਹੈ ਜੀ। ਸਾਡਾ ਕੰਮ ਹੈ ਕਿ ਬੱਚੇ ਦੇਖੋ, ਸਾਨੂੰ ਜਿੱਦਾਂ ਹੀ ਪਤਾ ਲੱਗਿਆ, ਰਾਤੀ ਲੇਟ ਨਾਈਟ ਸਾਨੂੰ ਪਤਾ ਲੱਗਿਆ।
ਹੂੰ ਹੂੰ
ਸਵੇਰੇ ਸਾਨੂੰ ਫੋਨ ਆਇਆ ਪਟਿਆਲੇ ਤੋਂ ਬੀਬਾ ਜੀ ਦਾ, ਜਿਹੜੇ ਸਾਡੇ ਅਮਰਿੰਦਰ, ਕੈਪਟਨ ਅਮਰਿੰਦਰ ਜੀ ਦੀ ਬੇਟੀ ਹੈ, ਕਿ ਜਾ ਕੇ ਵੇਖੋ ਉੱਥੇ ਕੀ ਹਾਲ ਹੈ। ਜਦੋਂ ਅਸੀਂ ਇੱਥੇ ਆਏ, ਉਹਨਾਂ ਨੇ ਇਹ ਦੱਸਿਆ, ਕਹਿੰਦੇ ਕੁੜੀ ਨੂੰ ਜਦੋਂ ਇਹਨਾਂ ਦੀ ਬੇਟੀਆਂ ਦੋਨੋਂ, ਮਤਲਬ ਕਿ ਬੱਚੇ ਸਹੇਲੀਆਂ ਸੀ, ਬੱਚਾ ਘਰ ਨਹੀਂ ਸੀ, ਅਗਲੇ ਨਾਲ ਕੁੜੀ ਵਾੜੀ, ਉਹ ਕੈਮਰੇ 'ਚ ਰਿਕਾਰਡ ਹੋਇਆ ਹੋਣਾ, ਉਹਦੇ ਵਿੱਚ ਉਹ ਮਾਂ ਕਹੇ ਕਿ ਮੇਰਾ ਬੱਚਾ ਅੰਦਰ ਹੀ ਹੈ।
ਨਹੀਂ ਨਹੀਂ, ਉਹਨੇ ਕੁੜੀ ਨੇ ਪੁੱਛਿਆ ਬ- ਕਿ ਉਹਦੇ ਪਿਓ ਨੂੰ ਪੁੱਛਿਆ ਕਿ ਅੰਕਲ, ਸਹਿਜ ਕਿੱਥੇ ਹੈ? ਉਹਨੇ ਕਿਹਾ ਅੰਦਰ ਹੈ, ਜਦਕਿ ਸਹਿਜ ਅੰਦਰ ਨਹੀਂ ਸੀ, ਠੀਕ ਹੈ। ਉਹਨੇ ਜਾਣਬੁੱਝ ਕੇ ਉਹਨੂੰ ਅੰਦਰ ਡੱਕਿਆ ਤੇ ਉਹਦੇ ਨਾਲ ਇਹ ਕੰਮ ਕੀਤਾ ਤੇ ਕੁੜੀ ਨੂੰ ਮਾਰਿਆ ਵੀ ਜਾਨੋਂ।
ਜਦੋਂ ਮਾਂ ਉੱਥੇ ਘਰ ਗਈ ਹੈ।
ਔਰ ਪੁਲਿਸ ਵਾਲੇ ਅੰਦਰ ਗਏ ਵੀ ਹੈਗੇ ਆ, ਪੁਲਿਸ ਵਾਲਿਆਂ ਨੂੰ ਕੁੜੀ ਨਹੀਂ ਲੱਭੀ, ਕੁੜੀ ਮਹੱਲੇ ਦੇ ਮੁੰਡਿਆਂ ਨੇ ਲੱਭੀ।
ਉਹਨਾਂ ਨੂੰ ਕੁੜੀ ਨਹੀਂ ਲੱਭੀ। ਮੁੰਡਿਆਂ ਨੂੰ ਲੱਭੀ ਹੈ।
ਠੀਕ ਹੈ ਜੀ, ਲੋਕ ਕਰ ਲਿਆ।
ਲੋਕ ਕੀਤਾ ਹੋਇਆ ਸੀ ਬਾਥਰੂਮ ਉਹਨਾਂ ਨੇ ਅੰਦਰ।
ਬਾਥਰੂਮ ਤੋੜ ਕੇ ਗਏ ਆ ਅੰਦਰ ਮੁੰਡੇ।
ਬਹੁਤ ਗਲਤ ਗੱਲ ਹੈ, ਬਹੁਤ ਨੀਚਤਾ ਵਾਲੀ ਗੱਲ ਹੈ। ਸਾਡੀ ਇੱਕੋ ਹੀ ਮੰਗ ਹੈ ਕਿ ਇਦਾਂ ਦੇ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ, ਉਹ ਵੀ ਤੜਪਾ ਤੜਪਾ ਕੇ ਉਹਨੂੰ ਮੌਤ ਹੋਣੀ ਚਾਹੀਦੀ।
ਫਾਂਸੀ ਦਿੱਤੀ ਜਾਵੇ।
ਨਹੀਂ, ਪੁਲਿਸ ਨੂੰ ਕਿਉਂ ਨਹੀਂ ਮਿਲੀ?
ਪੁਲਿਸ ਨੂੰ ਮਿਲੀ ਨਹੀਂ, ਕਮਾਲ ਹੋ ਗਈ।
ਮੈਂ ਕਹਿ ਰਹੀ ਹਾਂ, ਪੁਲਿਸ ਕਿਉਂ ਨਹੀਂ ਮਿਲੀ ਕੁੜੀ?
ਪੁਲਿਸ ਨੂੰ ਕੁੜੀ ਨਹੀਂ ਮਿਲੀ, ਮਹੱਲੇ ਦੇ ਮੁੰਡਿਆਂ ਨੇ ਲੱਭ ਲਈ ਕੁੜੀ। ਪੁਲਿਸ ਕਹਿੰਦੀ ਜੀ ਅੰਦਰ ਕੋਈ ਵੀ ਨਹੀਂ ਹੈ।
ਤੇ ਇਸ ਟਾਈਮ ਬੈਰੀਕੇਡ ਲਿਆ ਕੇ ਇੱਥੇ ਲਗਾਏ ਹੋਏ ਆ।
ਇਹਦਾ ਕੀ
ਪੁੱਛਣ ਵਾਲਾ ਹੋਵੇ, ਮਾਂ ਨਾਲ ਹਮਦਰਦੀ ਹੋਣ ਦੇ ਬਜਾਏ ਇਹਨਾਂ ਨੂੰ ਕੀ ਲੱਗਦਾ ਕਿ ਅਸੀਂ ਇੱਥੇ ਡੰਡੇ ਗੋਲੀਆਂ ਚਲਾਉਣੀਆਂ? ਕਿਹਨੂੰ ਬਚਾਉਣਾ ਚਾਹੁੰਦੇ ਆ?
ਇਹ ਸਰਕਾਰ ਨਾਲ ਮਿਲੀ ਹੈ ਜੀ, ਸਭ ਕੁਝ ਸਰਕਾਰ ਨਾਲ।
ਇਹ ਸਰ- ਇਹ ਸਰਕਾਰ ਇਹ ਸਾਰਾ ਮਿਲਿਆ।
ਪੁਲਿਸ ਨੇ ਤਾਂ ਅਰੈਸਟ ਕਰ ਲਿਆ ਹੋਇਆ ਰਾਤ ਦਾ ਹੀ ਜੀ, ਲੈ ਗਏ ਹੋਏ ਆ।
ਨਹੀਂ ਹੈ।
ਅਰੈਸਟ ਕਰਨ ਨਾਲ ਕੀ ਹੋਣਾ? ਉਹਨੂੰ ਥੋੜੇ ਟਾਈਮ ਬਾਅਦ ਉਹਨਾਂ ਨੇ ਛੱਡ ਦੇਣਾ ਹੈ, ਠੀਕ ਹੈ।
ਛੱਡ ਦੇਣਾ।
ਅਸੀਂ ਇਨਸਾਫ ਦਿਵਾਵਾਂਗੇ।
ਉਹਨੂੰ ਅੱਗ ਲਾ ਦੇਣੀ
ਫਾਂਸੀ ਚਾਹੀਦੀ।
ਇਹ ਪਰ ਸਜ਼ਾ ਸਜ਼ਾ ਹੁਣ ਜੱਜ ਸਾਹਿਬ ਨੇ ਦੇਣੀ ਹੈ ਨਾ।
ਅਸੀਂ ਜੱਜ ਸਾਹਿਬ
ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਜਾਏਗਾ ਹੁਣ।
ਮੇਰੀ ਗੱਲ ਸੁਣੋ ਵੀਰ ਜੀ, ਤੁਸੀਂ ਸਿਆਣੇ ਬਿਆਣੋ, ਦੋ ਸੌ ਪੁਲਿਸ ਵਾਲੇ ਇੱਥੇ ਕਾਹਦੇ ਵਾਸਤੇ ਖੜੇ ਕੀਤੇ ਹੋਏ ਆ?
ਪੁੱਛਣ ਵਾਲਾ ਜਦ ਉਹਨੂੰ ਫੜ ਕੇ ਲੈ ਗਈ, ਤਾਲਾ ਲੱਗਿਆ, ਉਹ ਵਿਚਾਰੇ ਦਾ ਉਦਾਂ ਹੀ ਮਰਨ ਹੋਇਆ ਪਿਆ ਹੈ। ਉਹ ਕੁੜੀ ਲੈਣ ਵਿਚਾਰੀ ਗਈ ਕੱਲੀ ਮੱਲੀ, ਪਿਓ ਸਿਰ ਤੇ ਨਹੀਂ ਹੈਗਾ,
ਬਾਪ ਉਹਦਾ ਸਿਰ ਤੇ ਨਹੀਂ ਹੈਗਾ, ਛੋਟੇ ਛੋਟੇ ਬੱਚੇ, ਉਹਦਾ ਹਾਲ ਦੇਖੋ ਕੀ ਹੈ।
ਜਾ ਕੇ ਵੇਖੋ ਸਹੀ।
ਲੁਧਿਆਣੇ ਬੱਚੇ ਨਾਲ ਹੋਇਆ ਸੀ ਇਹੋ ਜਿਹਾ, ਮਤਲਬ
ਤੇ ਸਰਕਾਰ ਨੂੰ ਚਾਹੀਦਾ ਸੀ ਨਾ ਕਿ ਹਾਂ ਵੀ ਡਰ ਹੀ ਨਹੀਂ ਹੈਗਾ।
ਉਦੋਂ ਵੀ ਮਾਨਯੋਗ ਅਦਾਲਤ ਨੇ ਉਦੋਂ ਵੀ ਸਜ਼ਾ ਸੁਣਾਈ ਉਹਨਾਂ ਨੂੰ ਫਾਂਸੀ ਦੀ।
ਤੇ ਸਰਕਾਰ ਨੂੰ ਚਾਹੀਦਾ ਹੈ ਭਾਜੀ ਕਿ ਏਦਾਂ ਦੀ ਸਜ਼ਾ ਦਿਓ ਜਿਹਨੇ ਕੀਤਾ ਹੈ ਕਿ ਦੂਜੇ ਬੰਦੇ ਦੀ ਹਿੰਮਤ ਨਾ ਪਵੇ ਧੀ ਨਾਲ ਇਹ ਕਰਨਾ ਹੈ।
ਕਿ ਦੁਬਾਰਾ ਦੂਜਾ ਬੰਦਾ ਡਰੇ। ਕਿ ਏਦਾਂ ਗਲਤ ਕੰਮ ਕਰੇ।
ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ
ਠੀਕ ਹੈ ਨਾ, ਏਦਾਂ ਦਾ ਕਾਨੂੰਨ ਬਣਾ ਬਣਾਵੇ ਸਰਕਾਰ ਕਿ ਮੈਂ ਕਰੀ ਬੰਦੇ ਦੀ ਰੂਹ ਕੰਬ ਜਾਵੇ ਇਹ ਸੋਚਣ ਤੋਂ ਪਹਿਲਾਂ ਕਿ ਅਸੀਂ ਕਿਸੇ ਬੱਚੇ ਦੇ ਨਾਲ ਕੀ ਕਰਨ ਜਾ ਰਹੇ ਹਾਂ।
ਕੀ ਕਰਨਾ
ਇਹ ਸੋਚਣ ਤੋਂ ਪਹਿਲਾਂ ਉਹਦੀ ਰੂਹ ਕੰਬੇ ਪਹਿਲਾਂ ਕਿ ਮੈਂ ਜੇ ਕਰਮ ਕਰਾਂਗਾ ਕੀ ਸਜ਼ਾ ਮਿਲੇਗੀ।
ਤੇ ਮੈਨੂੰ ਇਹ ਸਜ਼ਾ
ਕੋਈ ਕਾਨੂੰਨ ਸਖਤ ਬਣਨਾ ਚਾਹੀਦਾ ਹੈ।
ਬਣਨਾ ਚਾਹੀਦਾ।
ਬਿਲਕੁਲ ਬਣਨਾ ਚਾਹੀਦਾ।
ਦਰਅਸਲ ਕਾਨੂੰਨ ਹੈ ਹੀ ਨਹੀਂ। ਅੱਛਾ, ਉਹਦੇ ਕਰਕੇ ਅਗਲੇ ਦੇ
ਕਾਨੂੰਨ ਹੈ ਹੀ ਨਹੀਂ, ਕਿਤੇ ਵੀ ਨਹੀਂ।
ਹਲੇ ਹੁਸ਼ਿਆਰਪੁਰ
ਹੌਸਲੇ ਬੁਲੰਦ।
ਇਹ ਕਾਨੂੰਨ ਹੈ ਕਿ ਆਣ ਕੇ ਖੜੇ ਹੋ ਜਾਓ ਜਦੋਂ ਸਾਰਾ ਕੰਮ
ਹੁਸ਼ਿਆਰਪੁਰ ਵਾਲਾ ਕੰਮ।
ਕਾਨੂੰਨ ਜਾ ਕੇ ਇਸ ਟਾਈਮ ਦੇਖੋ ਕਿੰਨੀ ਪੁਲਿਸ ਖੜੀ, ਕਾਹਦੇ ਵਾਸਤੇ ਖੜੀ, ਮੈਨੂੰ ਤਾਂ ਸਮਝ ਨਹੀਂ ਆ ਰਹੀ।
ਹੁਸ਼ਿਆਰਪੁਰ ਵਾਲਾ ਕਾਂਡ ਦੇ ਦੁੱਖ ਹਲੇ ਲੋਕਾਂ ਦੇ ਦਿਲਾਂ 'ਚ ਗਿਆ ਨਹੀਂ ਤੇ ਉੱਤੇ ਨਵਾਂ ਹੀ ਹੋ ਗਿਆ।
ਬਿਲਕੁਲ ਜੀ ਬਿਲਕੁਲ। ਹੁਣ ਉਹ ਮਾਂ ਦਾ ਹਾਲ ਦੇਖੋ ਤੁਸੀਂ, ਉਹ ਮਾਂ ਦਾ ਕੀ ਹਾਲ ਹੋਏਗਾ, ਉਹ ਵਿਚਾਰੀ ਇਕੱਲੀ ਉੱਥੇ
ਇਸ ਟਾਈਮ ਕੱਲੀ ਥਾਣੇ, ਹੁਣ ਥਾਣੇ ਚੱਲੇ ਆ।
ਅਸੀਂ ਥਾਣੇ ਚੱਲੇ ਹਾਂ, ਉਹ ਮਾਂ ਦੇ ਨਾਲ ਸਟੈਂਡ ਕਰਾਂਗੇ ਪੂਰਾ।
ਬਿਲਕੁਲ, ਇਸ ਵਕਤ ਦੇਖ ਸਕਦੇ ਹੋ ਕਿ ਇਹ ਮਹਿਲਾ ਉਰੇ ਪਹੁੰਚੀਆਂ ਸੀਗੀਆਂ ਦੁੱਖ ਜਿਹੜਾ ਜਾਣਨ ਦੇ ਲਈ ਪਰਿਵਾਰ ਦੇ ਨਾਲ।
ਸੋ ਬਿਲਕੁਲ ਤੁਸੀਂ ਤਸਵੀਰਾਂ ਸਾਂਝਾ ਪੰਜਾਬ ਟੀਵੀ ਤੇ ਦੇਖ ਰਹੇ ਹੋ। ਸੋ ਤੁਹਾਨੂੰ ਦੱਸ ਦਿੰਨੇ ਆ ਕਿ jalandhar ਦੇ ਵਿੱਚ ਜਿਹੜਾ ਕਿ ਪਾਰਸ ਇਨਕਲੇਵ ਹੈਗਾ, ਉਸ ਦੇ ਵਿੱਚ ਰਾਤ ਦੇਰ ਰਾਤ ਇੱਕ ਜਿਹੜਾ ਕਿ ਵਿਅਕਤੀ ਵੱਲੋਂ ਤੇਰਾਂ ਸਾਲ ਦੀ ਕੁੜੀ ਦੇ ਨਾਲ ਰੇਪ ਕਰਨ ਤੋਂ ਬਾਅਦ ਜਿਹੜਾ ਕਿ ਉਹਨੂੰ ਮੌਤ ਦੇ ਘਾਟ ਜਿਹੜਾ ਕਿ ਉਤਾਰ ਦਿੱਤਾ ਸੀਗਾ। ਸੋ ਦੇਖ ਸਕਦੇ ਤੁਸੀਂ ਇੱਥੇ ਦੇ ਹਾਲਾਤ ਜਿਹੜੇ ਕਿ ਬਹੁਤ ਭਾਰੀ ਫੋਰਸ ਵੀ ਲੱਗੀ ਹੋਈ ਆ ਤੇ ਤੁਹਾਨੂੰ ਹੋਰ ਥੋੜੀ ਦੇਰ ਤੱਕ ਨਵੀਂ ਅਪਡੇਟ ਦਵਾਂਗੇ ਇਸ ਮਾਮਲੇ ਦੇ ਵਿੱਚ। ਸੋ ਤੁਹਾਨੂੰ ਹੋਰ ਦੱਸ ਦਿੰਨੇ ਆ ਕਿ ਜਿਹੜਾ ਕਿ ਪੁਲਿਸ ਦੇ ਉੱਤੇ ਵੀ ਜਿਹੜਾ ਕਿ ਸਵਾਲ ਬਹੁਤ ਖੜ ਰਹੇ ਆ ਇਸ ਚੀਜ਼ ਨੂੰ ਲੈ ਕੇ, ਜਿਹੜੇ ਕਿ ਬਾਬਾ ਖੇਲ ਥਾਣੇ ਦੀ ਪੁਲਿਸ ਹੈਗੀ ਆ, ਉਹਦੇ ਉੱਤੇ ਸਵਾਲ ਖੜਦੇ ਆ ਕਿ ਪੁਲਿਸ ਪ੍ਰਸ਼ਾਸਨ ਇੱਥੇ ਜ਼ਰੂਰ ਕੁੜੀ ਨੂੰ ਲੱਭਣ ਆਈ ਸੀ, ਲੱਭਣ ਉਹਨਾਂ ਨੂੰ ਜਿਹੜੀ ਕਿ ਪੁਲਿਸ ਬਿਲਕੁਲ ਨਹੀਂ ਲੱਭ ਸਕੀ। ਸੋ ਕੁੜੀ ਜਿਹੜੀ ਘਰ ਦੇ ਵਿੱਚ ਸੀਗੀ, ਉਸ ਛਾਣਬੀਨ ਉਸ ਘਰ ਦੇ ਵਿੱਚ ਪੁਲਿਸ ਬਿਲਕੁਲ ਕਰਕੇ ਗਈ ਸੀ। ਸੋ ਮੁਹੱਲੇ ਵੱਲੋਂ ਜਿਹੜਾ ਕਿ ਉਸ ਘਰ ਦੀ ਛਾਣਬੀਨ ਕੀਤੀ ਗਈ ਹੈ ਤਾਂ ਮੁਹੱਲਾ ਵਾਸੀਆਂ ਵੱਲੋਂ ਉਸ ਘਰ ਦੇ ਵਿੱਚੋਂ ਕੁੜੀ ਨੂੰ ਲੱਭਿਆ ਗਿਆ ਵਾ। ਸੋ ਤੁਸੀਂ ਇਸ ਸਵਾਲਾਂ ਦੇ ਜਵਾਬ ਤੁਸੀਂ ਖੁਦ ਹੀ ਦੇਖ ਲਓ ਕਿ ਪੁਲਿਸ jalandhar ਦੀ ਕਿੰਨੀ ਕੁ ਨਾਕਾਮ ਆ ਤੇ ਕਿੰਨੀ ਸੁਸਤ ਹੋਈ ਪਈ ਆ ਕਿ ਬਿਲਕੁਲ ਹੀ ਕੰਮਕਾਰ ਕਰਕੇ ਜਿਹੜਾ ਕਿ ਰਾਜ਼ੀ ਨਹੀਂ ਹੈਗੀ। ਸੋ ਦੱਸਿਆ ਜਾ ਰਿਹਾ ਕਿ ਉਸ ਤੋਂ ਪਹਿਲੋਂ ਪੁਲਿਸ ਜ਼ਰੂਰ ਇੱਥੇ ਆਈ ਸੀ ਕੁੜੀ ਲੱਭਣ, ਜਿਵੇਂ ਕਿ ਪਤਾ ਲੱਗਾ ਸੀ ਕਿ ਕੁੜੀ ਖੇਲਦੀ ਖੇਲਦੀ ਉਸ ਵਿਅਕਤੀ ਦੇ ਘਰ ਚਲ ਗਈ ਆ। ਉਸ ਵਿਅਕਤੀ ਦੀ ਉਮਰ ਤੁਹਾਨੂੰ ਦੱਸ ਦਿੰਨੇ ਆ ਚਾਲੀ ਤੋਂ ਪੰਤਾਲੀ ਸਾਲ ਦੱਸੀ ਜਾਂਦੀ ਆ, ਪਰ ਫਿਲਹਾਲ ਉਹ ਵਿਅਕਤੀ ਇੱਥੋਂ ਰਾਤ ਦਾ ਅਰੈਸਟ ਕਰ ਲਿੱਤਾ ਗਿਆ ਵਾ ਤੇ ਮੁਹੱਲਾ ਵਾਸੀਆਂ ਵੱਲੋਂ ਵੀ ਦੱਸਿਆ ਜਾ ਰਿਹਾ ਸੀਗਾ ਕਿ ਉਹ ਆਪਣੇ ਪਰਿਵਾਰ ਦੇ ਨਾਲ ਵੀ ਬਹੁਤ ਜ਼ਿਆਦਾ ਕੁੱਟਮਾਰ ਕਰਦਾ ਸੀ। ਕੁੱਟਮਾਰ ਕਰਨ ਤੋਂ ਬਾਅਦ ਉਹ ਪਰਿਵਾਰ ਜਿਹੜਾ ਕਿ ਇਹਨਾਂ ਨੂੰ ਇੱਥੋਂ ਛੱਡ ਕੇ ਚਲਾ ਗਿਆ ਹੋਇਆ ਸੀ। ਸੋ ਇਹ ਇੱਕ, ਇੱਕ, ਇੱਕ ਸਕੂਲ ਦੀ ਵੈਨ ਜਿਹੜੇ ਕਿ ਚਲਾਉਂਦੇ ਆ, ਚਲਾਉਣ ਤੋਂ ਬਾਅਦ ਜਿਹੜਾ ਕਿ ਇਕੱਲਾ ਹੀ ਸੀਗਾ। ਸੋ ਦੱਸਿਆ ਜਾ ਰਿਹਾ ਕਿ ਉਹ ਅੰਮ੍ਰਿਤਧਾਰੀ ਵੀ ਬੰਦਾ ਹੈਗਾ, ਉਹਨੇ ਅੰਮ੍ਰਿਤ ਵੀ ਛਕਿਆ ਹੋਇਆ। ਫਿਲਹਾਲ ਕਿਸੇ ਅਹ, ਸੂਤਰਾਂ ਮੁਤਾਬਕ ਪਤਾ ਲੱਗਦਾ ਵਾ ਕਿ ਉਹ ਕਿਸੇ ਨਸ਼ੇ ਦਾ ਜ਼ਰੂਰ ਸੇਵਨ ਕਰਦਾ ਵਾ। ਨਸ਼ੇ ਦੇ ਹਾਲਾਤ ਦੇ ਵਿੱਚ ਹੀ ਉਹਨੇ ਇਹ ਮੰਦਭਾਗੀ ਖਬਰ ਜਿਹੜੀ ਕਿ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਵਾ। ਸੋ ਇਹ ਤਸਵੀਰਾਂ ਤੁਹਾਨੂੰ ਸਾਂਝਾ ਪੰਜਾਬ ਟੀਵੀ ਤੇ ਜ਼ਰੂਰ ਦਿਖਾਉਂਦੇ ਆ, ਤੋਂ ਹੋਰ ਵੀ ਤੁਹਾਨੂੰ ਥੋੜੀ ਦੇਰ ਤੱਕ ਇਸ ਚੀਜ਼ ਦੀ ਨਵੀਂ ਅਪਡੇਟ ਦਵਾਂਗੇ। ਸੋ ਇੱਥੇ ਪੁਲਿਸ ਪ੍ਰਸ਼ਾਸਨ jalandhar ਦੀ ਬਿਲਕੁਲ ਨਾਕਾਮ ਨਜ਼ਰ ਆ ਰਹੀ ਆ। ਸੋ ਉਹੀ ਸੇਮ ਘਰ ਦੇ ਵਿੱਚੋਂ ਮਹੱਲਾ ਵਾਸੀ ਵੱਲੋਂ ਕੁੜੀ ਕੱਢੀ ਗਈ ਸੀ। ਸੋ ਵਿਅਕਤੀ ਵੱਲੋਂ ਜਿਹੜਾ ਕਿ ਪਹਿਲੋਂ ਉਸ ਕੁੜੀ ਦਾ ਤੇਰਾਂ ਸਾਲ ਵਾਲੀ ਦਾ ਬਲਾਤਕਾਰ ਕੀਤਾ ਗਿਆ। ਬਲਾਤਕਾਰ ਕਰਨ ਤੋਂ ਬਾਅਦ ਉਹਨੂੰ ਮਾਰ ਕੇ ਇੱਕ ਬਾਥਰੂਮ ਦੇ ਵਿੱਚ ਬੰਦ ਕਰ ਦਿੱਤਾ ਗਿਆ ਸੀਗਾ। ਸੋ ਇਸ ਮਾਮਲੇ ਨੂੰ ਲੈ ਕੇ ਕੋਈ ਨਵੀਂ ਅਪਡੇਟ ਆਉਂਦੀ ਤਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਵੇਗੀ। ਸੋ ਇੰਨਾ ਸਮਾਂ ਜੁੜਨ ਲਈ ਸਾਂਝਾ ਪੰਜਾਬ ਟੀਵੀ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ।